Social media ਦੇ ਉੱਤੇ, ਮੇਨ ਸਟ੍ਰੀਮ ਮੀਡੀਆ ਦੇ ਉੱਤੇ ਇਸ ਵੇਲੇ ਇੱਕ ਖਬਰ ਜਿਹੜੀ ਆ ਉਹ ਪ੍ਰਮੁੱਖਤਾ ਦੇ ਨਾਲ ਛਾਈ ਹੋਈ ਆ, ਉਹ ਹੈ ਮੁਕੇਸ਼ ਅੰਬਾਨੀ ਦੇ ਛੋਟੇ ਮੁੰਡੇ ਅਨੰਤ ਅੰਬਾਨੀ ਦਾ ਵਿਆਹ। ਕੋਈ ਕਹਿੰਦਾ ਜੀ ਪੰਜਾਹ ਕਰੋੜ ਖਰਚਤਾ, ਕੋਈ ਕਹਿੰਦਾ ਜੀ ਪਚਵੰਜਾ ਸੌ ਕਰੋੜ ਖਰਚਤਾ, ਕੋਈ ਕਹਿੰਦਾ ਬਾਈ ਸੌ ਕਰੋੜ ਖਰਚਤਾ। ਮਤਲਬ ਵੱਖ-ਵੱਖ ਜਿਹੜੀਆਂ ਨੇ ਉਹ ਫਿਗਰਸ ਦੱਸੀਆਂ ਜਾ ਰਹੀਆਂ ਵੀ ਬੜਾ ਲੈਵਿਸ਼ ਵਿਆਹ ਹੋਇਆ, ਦੁਨੀਆ ਭਰ ਦੇ ਲੋਕ ਜਿਹੜੇ ਆ ਉੱਥੇ ਆਏ, ਕੋਈ ਬੰਦਾ ਇਹਨਾਂ ਨੇ ਛੱਡਿਆ ਹੀ ਨਹੀਂ ਜਿਹਨੂੰ ਇਹਨਾਂ ਨੇ ਇਨਵੀਟੇਸ਼ਨ ਨਹੀਂ ਦਿੱਤਾ। ਔਰ ਬੰਦਾ ਕਿਹੜਾ? ਜਿਹੜਾ ਪੂਰਾ ਦੁਨੀਆ ਦੇ ਵਿੱਚ ਜਿਹਦਾ ਦਮਖਮ ਰੱਖਦਾ, ਜਿਹਦਾ ਕੋਈ ਕੱਦ-ਬੁੱਧ ਹੈਗਾ, ਉਸ ਬੰਦੇ ਨੂੰ ਇਹਨਾਂ ਨੇ ਸੱਦਿਆ। ਪਰ ਤੁਹਾਨੂੰ ਇਹ ਵੀ ਦੱਸੀਏ ਵੀ ਇਹ ਤੋਂ ਪਹਿਲਾਂ ਇਦਾਂ ਦਾ ਇੱਕ ਵਿਆਹ ਪੰਜਾਬ ਦੇ ਵਿੱਚ ਵੀ ਹੋਇਆ ਸੀ। ਅਠਾਰਵੀਂ ਸਦੀ 'ਚ ਇਹ ਵਿਆਹ ਹੋਇਆ ਸੀਗਾ ਔਰ ਇਹ ਵਿਆਹ ਸੀਗਾ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ। ਅਠਾਰਾਂ ਸੌ ਸੈਂਤੀ ਦੇ ਵਿੱਚ ਇਹ ਵਿਆਹ ਹੋਇਆ ਸੀਗਾ ਤੇ ਦੱਸਿਆ ਜਾਂਦਾ ਹੈ ਕਿ ਅਠਾਰਵੀਂ ਸਦੀ ਦੇ ਵਿੱਚ ਇਸ ਵਿਆਹ ਦੇ ਉੱਤੇ ਬਾਈ ਲੱਖ ਰੁਪਈਆ ਜਿਹੜਾ ਉਹ ਖਰਚਾ ਆਇਆ ਸੀਗਾ। ਤੇ ਉਸ ਵੇਲੇ ਜਿਹੜੀ ਸਾਡੀ ਭਾਰਤੀ ਕਰੰਸੀ ਹੈ, ਇਹਦੀ ਜਿਹੜੀ ਵੈਲਿਊ ਪੌਂਡ ਤੋਂ ਜ਼ਿਆਦਾ ਹੁੰਦੀ ਸੀਗੀ, ਮਤਲਬ ਤੇਰਾਂ ਕੁ ਪੌਂਡ ਦੇ ਕਰੀਬ ਜਿਹੜਾ ਇਹਦਾ ਮੁਲਾਂਕਣ ਹੁੰਦਾ ਸੀਗਾ ਜਦੋਂ ਇਹ ਵਿਆਹ ਅਠਾਰਾਂ ਸੌ ਸੈਂਤੀ ਦੇ ਵਿੱਚ ਹੋਇਆ ਸੀ। ਪੰਜ ਲੱਖ ਤੋਂ ਵੱਧ ਬਰਾਤੀ ਜਿਹੜੇ ਆ ਉਹ ਆਏ ਸੀਗੇ ਤੇ ਉਦੋਂ ਵੀ ਪੂਰੀ ਦੁਨੀਆ ਤੋਂ ਮਹਾਰਾਜਾ ਰਣਜੀਤ ਸਿੰਘ ਹੋਣਾ ਨੇ ਜਿਹੜੇ ਮਹਾਰਾਜਾ ਸੀਗੇ, ਅੰਗਰੇਜ਼ਾਂ ਦੇ ਜਿਹੜੇ ਵੱਡੇ ਸੀਗੇ ਅਫਸਰ, ਉਹਨਾਂ ਨੂੰ ਸੱਦਿਆ ਸੀਗਾ। ਦੱਸਿਆ ਇਹ ਜਾਂਦਾ ਬਈ ਜਦੋਂ ਇਹ ਵਿਆਹ ਤੈਅ ਹੋ ਗਿਆ, ਜਿਹੜੇ ਜਾਂਜੀ ਸੀਗੇ, ਜਿਹੜੇ ਮਹਿਮਾਨ ਸੀਗੇ, ਉਹ ਅੰਮ੍ਰਿਤਸਰ ਪਹੁੰਚ ਗਏ, ਕਿਉਂਕਿ ਜ਼ਮਾਨਾ ਉਦੋਂ ਘੋੜਿਆਂ ਤੇ ਹਾਥੀਆਂ ਦਾ ਸੀਗਾ। ਤੇ ਕਿਲ੍ਹਾ ਗੋਬਿੰਦਗੜ੍ਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ ਇਸ ਵੇਲੇ, ਜੇ ਮੈਂ ਦੱਸਾਂ ਤੁਹਾਨੂੰ ਤਾਂ ਉਹ ਰੇਲਵੇ ਸਟੇਸ਼ਨ ਦੇ ਬਿਲਕੁਲ ਲਾਗੇ ਹੈਗਾ। ਉੱਥੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਇਹ ਸਾਰੇ ਮਹਿਮਾਨ ਜਿਹੜੇ ਉਹਨਾਂ ਦੇ ਪੋਤੇ ਕੰਵਰ ਨੌ ਨਿਹਾਲ ਸਿੰਘ ਦੀ ਸ਼ਾਦੀ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਸੀਗੇ, ਤੇ ਇਹ ਸ਼ਾਦੀ ਹੋਣੀ ਸੀਗੀ ਜਰਨੈਲ ਸ਼ਾਮ ਸਿੰਘ ਅਟਾਰੀਵਾਲਾ ਦੀ ਬੇਟੀ ਨਾਨਕੀ ਕੌਰ ਅਟਾਰੀਵਾਲਾ ਦੇ ਨਾਲ। ਜਦੋਂ ਸਾਰੇ ਜਾਂਜੀ ਉੱਥੇ ਪਹੁੰਚ ਗਏ ਤਾਂ ਦੱਸਿਆ ਜਾਂਦਾ ਹੈ ਵੀ ਜਿੱਥੇ ਉਹਨਾਂ ਦੇ ਰਹਿਣ ਲਈ ਪ੍ਰਬੰਧ ਕੀਤਾ ਗਿਆ ਸੀਗਾ, ਨਾਲ ਹੀ ਮਹਾਰਾਜਾ ਸਾਹਿਬ ਨੇ ਜਿਹੜਾ ਪ੍ਰਬੰਧ ਕੀਤਾ ਸੀਗਾ, ਉਹਨਾਂ ਦੇ ਘੋੜੇ, ਊਂਠ, ਹਾਥੀ ਜਿਹੜੇ ਆਏ ਸੀ ਉਹਨਾਂ ਵਾਸਤੇ ਵੱਖ ਤੋਂ ਪ੍ਰਬੰਧ ਕੀਤਾ ਹੋਇਆ ਸੀ। ਜਿਹੜੇ ਉਹਨਾਂ ਦੀ ਦੇਖ ਰੇਖ ਕਰਦੇ ਸੀਗੇ, ਜਿਹੜੇ ਜਾਨਵਰਾਂ ਦੇ ਨਾਲ ਚੱਲਦੇ ਸੀ, ਉਹਨਾਂ ਵਾਸਤੇ ਅੱਡ ਪ੍ਰਬੰਧ ਕੀਤਾ ਹੋਇਆ ਸੀ। ਤੇ ਦੱਸਿਆ ਇਹ ਜਾਂਦਾ ਵੀ ਮਹਾਰਾਜਾ ਨੇ ਜਦੋਂ ਬਰਾਤ ਚੜ੍ਹਾਈ ਕਿਲ੍ਹਾ ਗੋਬਿੰਦਗੜ੍ਹ ਤੋਂ ਅਟਾਰੀ ਜਾਣਾ ਸੀਗਾ, ਤੇ ਦੋ ਦੋ ਹਜ਼ਾਰ ਜਿਹੜੇ ਇਹ ਸੋਨੇ ਦੀਆਂ ਸ਼ਰਫੀਆਂ ਨੇ ਉਹ ਇਹਨਾਂ ਨੇ ਸਾਰਿਆਂ ਨੂੰ ਦੇ ਦਿੱਤੀਆਂ, ਜਿਹੜੇ ਘੋੜਸਵਾਰ ਵੀ ਸੀ, ਜਿਹੜੇ ਹਾਥੀ ਸਵਾਰ ਵੀ ਸੀ। ਉਹ ਕਹਿੰਦੇ ਵੀ ਰਸਤੇ ਦੇ ਵਿੱਚ ਕੋਈ ਵੀ ਮੰਗਤਾ ਮਿਲੇ ਤੇ ਖੁੱਲ੍ਹ ਦਿਲੀ ਦੇ ਨਾਲ ਜਿਹੜਾ ਇਹ ਤੁਸੀਂ ਪੈਸਾ ਉਹਨਾਂ ਨੂੰ ਦੇਣਾ, ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਸ਼ਖਸ ਮੇਰੇ ਪੋਤੇ ਦੇ ਵਿਆਹ ਦੇ ਵਿੱਚ ਨਾਰਾਜ਼ ਹੋ ਜਾਵੇ।
ਇੱਕ ਕਿੱਸਾ ਵੀ ਬੜਾ ਦਿਲਚਸਪ ਇਹਦੇ ਨਾਲ ਜੁੜਿਆ ਹੋਇਆ। ਦੱਸਿਆ ਜਾਂਦਾ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਆਪਣੇ ਪੋਤੇ ਕੰਵਰ ਨੌ ਨਿਹਾਲ ਸਿੰਘ ਦੀ ਬਰਾਤ ਲੈ ਕੇ ਅਟਾਰੀ ਪਹੁੰਚ ਗਏ, ਸ਼ਾਮ ਸਿੰਘ ਅਟਾਰੀ ਵਾਲਾ ਦੇ ਉੱਥੇ ਜਦੋਂ ਪਹੁੰਚ ਗਏ ਤੇ ਉੱਥੇ ਇੱਕ ਮੰਗਤਾ ਆ ਗਿਆ। ਮੰਗਤਾ ਆ ਕੇ ਮਹਾਰਾਜਾ ਸਾਹਿਬ ਨੂੰ ਕਹਿਣ ਲੱਗਾ ਕਿ ਮਹਾਰਾਜਾ, ਮੈਂ ਇਹ ਗੱਲ ਸੁਣੀ ਹੈ ਕਿ ਤੁਸੀਂ ਸਾਰਿਆਂ ਨੂੰ ਦਾਨ ਦਿੱਤਾ ਤੇ ਦਾਨ ਵੀ ਉਹਨਾਂ ਦੇ ਜੀਆਂ ਦੇ ਹਿਸਾਬ ਦੇ ਨਾਲ ਦਿੱਤਾ, ਕਿਉਂਕਿ ਮਹਾਰਾਜਾ ਸਾਹਿਬ ਨੇ ਕਿਹਾ ਸੀਗਾ ਵੀ ਜੇ ਕੋਈ ਬੰਦਾ ਇਹ ਕਵੇ ਵੀ ਮੇਰੇ ਘਰ ਚਾਰ ਜੀ ਹੈ, ਅੱਠ ਜੀ ਹੈ, ਤੇ ਉਹਨੂੰ ਉਸ ਹਿਸਾਬ ਦੇ ਨਾਲ ਦਾਨ ਦੇਣਾ, ਇਹ ਨਹੀਂ ਵੀ ਕਿਸੇ ਨੂੰ ਤੁਸੀਂ ਇੱਕ ਸਿੱਕਾ ਦੇ ਦੇਣਾ, ਕਿਸੇ ਨੂੰ ਦੋ, ਜਿਹਦੇ ਜਿੰਨੇ ਜੀ ਹੈ ਉਸ ਹਿਸਾਬ ਦੇ ਨਾਲ ਤੁਸੀਂ ਦਾਨ ਦੇਣਾ, ਵੀ ਘਰਾਂ ਦੇ ਘਰ ਜਿਹੜੇ ਆ ਉਹ ਖੁਸ਼ ਹੋਣੇ ਚਾਹੀਦੇ ਆ। ਤੇ ਮਹਾਰਾਜਾ ਸਾਹਿਬ ਨੇ ਜਦੋਂ ਉਹਦੇ ਹਾਲਾਤ ਦੇਖੇ ਮਹਾਰਾਜਾ ਰਣਜੀਤ ਸਿੰਘ ਨੇ, ਤੇ ਉਹਨੂੰ ਕਹਿਣ ਲੱਗੇ ਵੀ ਤੇਰੇ ਜੀ ਕਿੰਨੇ ਕਿਹਾ, ਚੱਲ ਤੂੰ ਦੱਸ, ਆਪਾਂ ਉਸ ਹਿਸਾਬ ਦੇ ਨਾਲ ਦੇ ਦਿੰਨੇ ਆ। ਤੇ ਦੱਸਿਆ ਜਾਂਦਾ ਵੀ ਉਸ ਜਿਹੜਾ ਭਿਖਾਰੀ ਸੀਗਾ ਉਹਨੇ ਸਿਰ ਦੇ ਉੱਤੇ ਇੱਕ ਵਲਟੋਈ ਚੁੱਕੀ ਹੋਈ ਸੀ। ਹੁਣ ਵਲਟੋਈ ਜਿਹੜਾ ਇਹ ਬੜਾ ਇੱਕ ਟਿਪੀਕਲ ਸ਼ਬਦ ਹੈ, ਅਸੀਂ ਵਿਸਾਰ ਚੁੱਕੇ ਆ। ਵਲਟੋਈ ਉਹਨੂੰ ਕਹਿੰਦੇ ਆ ਜਿਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਪੁਰਾਣੇ ਜ਼ਮਾਨੇ ਦੇ ਵਿੱਚ ਦੁੱਧ ਭਰਿਆ ਜਾਂਦਾ ਸੀ ਨਾ, ਜਿਹਨੂੰ ਅੱਜ ਕੱਲ੍ਹ ਅਸੀਂ ਦੁੱਧ ਵਾਲਾ ਡਰੰਮ ਕਹਿ ਦਿੰਦੇ ਆ ਜਾਂ ਡੋਲੂ ਕਹਿ ਦਿੰਦੇ ਆ, ਜਿਹੜਾ ਦੋਧੀਆਂ ਦੇ ਕੋਲ ਹੁੰਦਾ। ਖਾਸ ਤੌਰ ਤੇ ਇਹ ਪਿੱਤਲ ਦਾ ਹੁੰਦਾ ਤੇ ਇਹਨੂੰ ਵਲਟੋਈ ਕਹਿੰਦੇ ਆ ਬੇਸਿਕਲੀ। ਤੇ ਉਹਨੇ ਕਹਿੰਦੇ ਵੀ ਜਿਹੜੀ ਸਿਰ ਦੇ ਉੱਤੇ ਵਲਟੋਈ ਰੱਖੀ ਸੀਗੀ, ਜਦੋਂ ਉਹ ਖੋਲੀ ਤੇ ਉਹਦੇ ਵਿੱਚ ਕੀੜੇ ਚੱਲਦੇ ਪਏ ਸੀ, ਮਤਲਬ ਵਲਟੋਈ ਜਿਹੜੀ ਆ ਉਹ ਕੀ ਕੀੜਿਆਂ ਦੇ ਨਾਲ ਭਰੀ ਹੋਈ ਸੀ। ਤੇ ਉਹਨੇ ਕਿਹਾ ਜੀ ਹੁਣ ਤੁਸੀਂ ਮੈਨੂੰ ਇਹਨਾਂ ਦੇ ਹਿਸਾਬ ਦੇ ਨਾਲ ਜਿਹੜਾ ਵਾ ਉਹ ਮੈਨੂੰ ਜਿਹੜਾ ਤੁਸੀਂ ਦਾਨ ਦੇਣਾ ਦੇ ਦਿਓ। ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਵੀ ਮੈਂ ਤੈਨੂੰ ਦੋ ਆਪਸ਼ਨ ਦੇਣਾ, ਯਾਨੀ ਕਿ ਕਹਿੰਦੇ ਵੀ ਮੈਂ ਤੇਰੇ ਵਾਸਤੇ ਦੋ ਇੱਕ ਤੈਨੂੰ ਸੁਝਾਅ ਦੇਣਾ ਵੀ ਕਹਿੰਦੇ ਜਾਂ ਤੇ ਤੂੰ ਕੀੜੇ ਆਪ ਗਿਣ ਲੈ, ਵੀ ਜਿੰਨੇ ਕੀੜੇ ਆ ਮੈਂ ਤੈਨੂੰ ਮੋਹਰਾਂ ਉਨੀਆਂ ਦੇ ਦੇਣਾ, ਵੀ ਜਿੰਨੇ ਤੇਰੇ ਇਸ ਵਲਟੋਈ ਦੇ ਵਿੱਚ ਕੀੜੇ ਆ, ਤੇ ਜਾਂ ਇੱਕ ਕੰਮ ਕਰ ਵੀ ਕੀੜੇ ਜਿਹੜੇ ਆ ਇਹ ਵਲਟੋਈ ਖਾਲੀ ਕਰ ਦੇ ਤੇ ਮੈਂ ਵਲਟੋਈ ਜਿਹੜੀ ਤੇਰੀ ਆ ਉਹ ਪੈਸਿਆਂ ਨਾਲ ਭਰ ਦੇਣਾ। ਤੇ ਦੱਸਿਆ ਜਾਂਦਾ ਵੀ ਉਹ ਜਿਹੜਾ ਭਿਖਾਰੀ ਸੀਗਾ ਉਹਨੇ ਦੂਜੀ ਜਿਹੜੀ ਆਪਸ਼ਨ ਉਹਨੂੰ ਜਿਹੜੀ ਦਿੱਤੀ ਗਈ ਉਹ ਉਹਨੇ ਮੰਨ ਲਈ ਤੇ ਮਹਾਰਾਜਾ ਸਾਹਿਬ ਨੇ ਉਹਦੀ ਜਿਹੜੀ ਵਲਟੋਈ ਆ ਉਹ ਪੂਰੇ ਪੈਸਿਆਂ ਦੇ ਨਾਲ ਭਰ ਦਿੱਤੀ। ਇਸ ਤੋਂ ਇਲਾਵਾ ਹਾਲਾਂਕਿ ਇਹ ਜਦੋਂ ਵਿਆਹ ਤੈਅ ਹੋਇਆ ਸੀਗਾ ਕੰਵਰ ਨੌ ਨਿਹਾਲ ਸਿੰਘ ਦਾ ਤੇ ਨਾਨਕੀ ਕੌਰ ਅਟਾਰੀ ਵਾਲਾ ਦਾ, ਜਿਹੜੀ ਸ਼ਾਮ ਸਿੰਘ ਅਟਾਰੀ ਵਾਲਾ ਦੀ ਬੇਟੀ ਸੀ, ਇਹ ਪਹਿਲਾਂ ਗੱਲ ਮੁਕਾ ਲਈ ਗਈ ਸੀ ਵੀ ਵਿਆਹ ਬਹੁਤ ਸਾਦਾ ਕਰਨਾ ਹੈ, ਬਈ ਧੂਮ ਧੜੱਕਾ ਬਿਲਕੁਲ ਨਹੀਂ ਕਰਨਾ। ਇਹ ਸਾਦਾ ਵਿਆਹ ਕੀਤਾ ਸੀ ਮਹਾਰਾਜਾ ਰਣਜੀਤ ਸਿੰਘ ਨੇ, ਪਰ ਕਿਉਂਕਿ ਮਹਾਰਾਜਾ ਸੀਗੇ ਤੇ ਸੱਦਾ ਪੱਤਰ ਵੀ ਮਹਾਰਾਜਿਆਂ ਨੂੰ ਹੀ ਦੇਣਾ ਸੀਗਾ, ਇਸ ਕਰਕੇ ਇਹ ਕੋਈ ਵਡਿਆਈ ਨਹੀਂ ਹੈ। ਇਹ ਵਿਆਹ ਆਪਣੇ ਵੱਲੋਂ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਮ ਸਿੰਘ ਅਟਾਰੀ ਵਾਲਾ ਦਾ ਜਿਹੜਾ ਪਰਿਵਾਰ ਸੀ ਉਹਨਾਂ ਨੇ ਸਾਦੇ ਢੰਗ ਦੇ ਨਾਲ ਰੱਖਿਆ ਸੀਗਾ। ਤੇ ਦੱਸਿਆ ਜਾਂਦਾ ਹੈ ਕਿ ਇਹ ਸਾਦੇ ਢੰਗ ਦਾ ਵਿਆਹ ਸੀ, ਪਰ ਇਸ ਵਿਆਹ ਦੀਆਂ ਧੁੰਮਾਂ ਜਿਹੜੇ ਗੋਰੇ ਇੰਗਲੈਂਡ ਤੋਂ ਦੇਖਣ ਆਏ ਸੀਗੇ ਜਾਂ ਉਸ ਵੇਲੇ ਕਿਤੇ ਕਿਤੇ ਭਾਰਤ ਦੇ ਵਿੱਚ ਵੀ ਸੂਰਤ ਵੱਲੋਂ ਜਦੋਂ ਗੋਰੇ ਆਏ ਉਹ ਆ ਚੁੱਕੇ ਸੀਗੇ, ਜਿਹੜੇ ਗਵਰਨਰ ਸੀਗੇ ਜਾਂ ਹੋਰ ਜਿਹੜੇ ਲੋਕ ਆਏ ਸੀ, ਜਦੋਂ ਉਹਨਾਂ ਨੇ ਇਹ ਵਿਆਹ ਦੇਖਿਆ ਤਾਂ ਉਹ ਹੈਰਾਨ ਰਹਿ ਗਏ ਸੀ। ਕਈ ਕਿਤਾਬਾਂ ਇਸ ਵਿਆਹ ਦੇ ਉੱਤੇ ਲਿਖੀਆਂ ਜਾ ਚੁੱਕੀਆਂ ਔਰ ਇਹ ਬਹੁਤ ਸਾਰੀਆਂ ਕਿਤਾਬਾਂ ਗੋਰਿਆਂ ਨੇ ਲਿਖੀਆਂ ਨੇ ਬਈ ਇਹੋ ਜਿਹਾ ਵਿਆਹ ਕਹਿੰਦੇ ਅਸੀਂ ਦੇਖਿਆ ਹੀ ਨਹੀਂ ਵੀ ਜਿੱਥੇ ਇੱਕ ਮਹਾਰਾਜਾ ਜਿਹੜਾ ਉਹ ਜਦੋਂ ਆਪਣੇ ਪੋਤਰੇ ਦੀ ਜੰਜ ਲੈ ਕੇ ਤੁਰਦਾ ਤੇ ਸਾਰਿਆਂ ਨੂੰ ਜਿਹੜਾ ਉਹ ਇੰਨਾ ਪੈਸਾ ਦੇ ਦਿੰਦਾ, ਕਹਿੰਦਾ ਵੀ ਜਿਹੜਾ ਵੀ ਮੰਗੇ ਪੈਸਾ ਉਹਨੂੰ ਦੇਣਾ ਤੇ ਉਹਨੂੰ ਪੁੱਛ ਕੇ ਦੇਣਾ ਵੀ ਤੇਰੇ ਘਰ ਜੀ ਕਿੰਨੇ ਆ, ਤੁਸੀਂ ਕਿੰਨੇ ਪਰਿਵਾਰਕ ਮੈਂਬਰ ਹੋ, ਓਨਾ ਪੈਸਾ ਤੁਹਾਨੂੰ ਦੇਵਾਂਗੇ, ਵੀ ਨਾਰਾਜ਼ ਕੋਈ ਨਹੀਂ ਹੋਣਾ ਚਾਹੀਦਾ। ਔਰ ਇਸ ਵਿਆਹ ਦੇ ਵਿੱਚ ਖਾਸ ਖਿਆਲ ਕੀ ਰੱਖਿਆ ਗਿਆ? ਜੋ ਖਾਸ ਖਿਆਲ ਇਹ ਰੱਖਿਆ ਗਿਆ ਵੀ ਇਹ ਜਦੋਂ ਬਰਾਤ ਕਿਲ੍ਹਾ ਗੋਬਿੰਦਗੜ੍ਹ ਤੋਂ ਚੱਲੀ ਤੇ ਸਭ ਤੋਂ ਪਹਿਲਾਂ ਇਹ ਬਰਾਤ ਢੁੱਕਦੀ ਹੈ ਸ਼੍ਰੀ ਹਰਿਮੰਦਰ ਸਾਹਿਬ, ਉੱਥੇ ਅਰਦਾਸ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਕਾਲ ਤਖਤ ਤੇ ਅਰਦਾਸ ਕੀਤੀ ਜਾਂਦੀ ਹੈ ਤੇ ਉੱਥੇ ਲੰਗਰ ਦੇ ਵਿੱਚ ਵੱਡਾ ਦਾਨ ਜਿਹੜਾ ਉਹ ਮਹਾਰਾਜਾ ਰਣਜੀਤ ਸਿੰਘ ਦਿੰਦੇ ਆ ਵੀ ਜਿਹੜੇ ਪਾਠੀ ਸਿੰਘ ਨੇ, ਜਿਹੜੇ ਰਾਗੀ ਸਿੰਘ ਨੇ, ਇਹਨਾਂ ਨੂੰ ਵੀ ਜਿਹੜਾ ਵਧੀਆ ਭੋਜਨ ਜਿਹੜਾ ਉਹ ਛਕਾਇਆ ਜਾਏ। ਇਹ ਤੋਂ ਬਾਅਦ ਫਿਰ ਕਈ ਕਿਤਾਬਾਂ ਲੜੀ ਦਰ ਲੜੀ ਇਸ ਕੰਵਰ ਨੌ ਨਿਹਾਲ ਸਿੰਘ ਦੇ ਵਿਆਹ ਦੇ ਉੱਤੇ ਲਿਖੀਆਂ ਗਈਆਂ ਨੇ। ਤੇ ਕਿਸੇ ਮਹਾਰਾਜਾ ਰਣਜੀਤ ਸਿੰਘ ਨੇ ਸਭ ਤੋਂ ਵੱਡੀ ਗੱਲ ਕਿਸੇ ਨੂੰ ਕਿਹਾ ਨਹੀਂ ਸੀ ਵੀ ਇਹ ਲਿਖੋ ਤੁਸੀਂ। ਅੱਜ ਕੱਲ੍ਹ ਤੇ ਆ ਜਿਹੜਾ ਵਿਆਹ ਹੋਇਆ, ਕਿਤੇ ਬੰਬੇ 'ਚ ਹੋਇਆ, ਕਿਤੇ ਜਾਮਨਗਰ 'ਚ ਹੋਇਆ, ਕਿਤੇ ਇਟਲੀ ਚਲੇ ਗਏ ਤੇ ਮੀਡੀਆ ਇਹ ਨਾਲ ਹੀ ਲੈ ਗਏ। ਮਹਾਰਾਜਾ ਸਾਹਿਬ ਕੋਈ ਮੀਡੀਆ ਨਾਲ ਲੈ ਕੇ ਨਹੀਂ ਗਏ ਸੀ। ਔਰ ਅੱਜ ਤੱਕ ਇਹਦੇ ਉੱਤੇ ਲੜੀ ਬਰ ਲੜੀ ਕਿਤਾਬਾਂ ਜਿਹੜੀਆਂ ਉਹ ਛਪਦੀਆਂ ਰਹਿੰਦੀਆਂ, ਪਬਲਿਸ਼ ਹੁੰਦੀਆਂ ਰਹਿੰਦੀਆਂ। ਸੋ ਇਹ ਇੱਕ ਬਹੁਤ ਵੱਡਾ ਫਰਕ ਹੁੰਦਾ ਬਈ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਮਹਾਰਾਜਾ ਰਣਜੀਤ ਸਿੰਘ ਨੂੰ ਕਿਉਂਕਿ ਕਿਹਾ ਜਾਂਦਾ ਵੀ ਉਹਨਾਂ ਵਰਗਾ ਰਾਜਾ ਪੈਦਾ ਨਹੀਂ ਹੋਇਆ, ਉਹਨਾਂ ਵਰਗਾ ਰਾਜ, ਉਹਨਾਂ ਵਰਗਾ ਜਿਹੜਾ ਰਿਆਸਤ ਹੈ ਉਹ ਕਿਸੇ ਨੇ ਨਹੀਂ ਦਿੱਤੀ, ਉਹਨਾਂ ਵਰਗੀ ਜਿਹੜੇ ਨਿਆਂ ਕੋਈ ਨਹੀਂ ਕਰ ਸਕਿਆ। ਸੋ ਇਹ ਉਹਦੀ ਇੱਕ ਮਿਸਾਲ ਸੀਗਾ ਜਿਹੜਾ ਅਠਾਰਾਂ ਸੌ ਸੈਂਤੀ ਦੇ ਵਿੱਚ ਉਹਨਾਂ ਨੇ ਆਪਣੇ ਬੇਟੇ ਖੜਕ ਸਿੰਘ ਦੇ ਬੇਟੇ ਕੰਵਰ ਨੌ ਨਿਹਾਲ ਸਿੰਘ, ਜਿਹੜਾ ਉਹਨਾਂ ਦਾ ਪੋਤਾ ਲੱਗਦਾ ਸੀ, ਉਹਦਾ ਵਿਆਹ ਜਦੋਂ ਕੀਤਾ ਤੇ ਅਜਿਹਾ ਵਿਆਹ ਕੀਤਾ ਜਿਹਦੇ ਉੱਤੇ ਅੱਜ ਤੱਕ ਇੱਕੀਵੀਂ ਸਦੀ ਆ ਗਈ ਆ ਤੇ ਅੱਜ ਤੱਕ ਕਿਤਾਬਾਂ ਲਿਖੀਆਂ ਜਾਂਦੀਆਂ। ਤੇ ਇਹਦੇ ਵਾਸਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਪਰਿਵਾਰ ਚੋਂ ਕਿਸੇ ਨੇ ਜਾਂ ਹੁਣ ਕਿਸੇ ਹਿਸਟੋਰੀਅਨ ਨੇ ਜਾਂ ਕਈ ਸਰਕਾਰਾਂ ਨੇ ਕਦੀ ਕਿਸੇ ਨੂੰ ਨਹੀਂ ਕਿਹਾ ਵੀ ਇਹਦੇ ਉੱਤੇ ਤੁਸੀਂ ਕੁਝ ਲਿਖੋ, ਇਹਦੇ ਉੱਤੇ ਤੁਸੀਂ ਕੋਈ ਕਿਤਾਬ ਛਾਪੋ। ਇਹ ਜਿਹੜਾ ਹੁੰਦਾ ਇਹ ਕਰਿਸ਼ਮਾ ਕੁਦਰਤ ਵੱਲੋਂ ਹੀ ਹੁੰਦਾ ਕਿ ਜਿਹਨੂੰ ਕੁਦਰਤ ਨੇ ਨਵਾਜ਼ਿਆ ਹੋਵੇ ਤਾਂ ਉਹਦੀਆਂ ਤਾਰੀਫਾਂ ਜਿਹੜੀਆਂ ਉਹ ਜੁਗਾ ਜੁਗਾ ਤੱਕ ਹੁੰਦੀਆਂ ਰਹਿੰਦੀ ਦੁਨੀਆ ਤੱਕ ਇਹ ਜਿਹੜੀਆਂ ਕਦਰਾਂ ਕੀਮਤਾਂ ਉਸ ਸ਼ਖਸ ਦੀਆਂ ਪੈਂਦੀਆਂ ਰਹਿੰਦੀਆਂ। ਔਰ ਇਹ ਵਿਆਹ ਜਿਹੜਾ ਕੰਵਰ ਨੌ ਨਿਹਾਲ ਸਿੰਘ ਦਾ ਨਾਨਕੀ ਕੌਰ ਅਟਾਰੀ ਵਾਲਾ ਦੇ ਨਾਲ ਹੋਇਆ ਸੀ, ਇਹਦੇ ਬਾਰੇ ਅੱਜ ਵੀ ਗੋਰੇ ਜਿਹੜੇ ਆ ਉਹ ਕਿਤਾਬਾਂ ਲਿਖਦੇ।
Subscribe to One India channel and never miss an update.